ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਗੁਰਦੀਪ ਸਿੰਘ ਪਿੰਡ ਕੂੰਟਾਂ ਤੋਂ ਉਹ ਕਰਦਾ ਹਾਂ, ਸਰਪੰਚ ਹਾਂ। ਮੇਰੀ ਭਰਜਾਈ ਜਸਵੀਰ ਕੌਰ ਸਰਪੰਚ ਵਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਵੀਡੀਓ ਵਾਲਿਆਂ ਦਾ, ਜਿਹੜੇ ਆਪਣਾ ਟਾਈਮ ਕੱਢ ਕੇ ਤੇ ਚਲੋ ਸਾਡੀ ਪਿੰਡ ਦੀ ਜਿਹੜੀ ਗੱਲ ਵਾ ਵੀਡੀਓ ਤੱਕ ਪਹੁੰਚਾਉਣਗੇ। ਤੇ ਬਾਕੀ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਆਪਣੀ ਪਿੰਡ ਦੀ ਪੰਚਾਇਤ ਦਾ, ਜਿਨ੍ਹਾਂ ਮੈਨੂੰ ਇੰਨਾ ਮਾਣ ਬਖਸ਼ਿਆ ਵਾ, ਮੈਨੂੰ ਲਾਇਕ ਸਮਝਿਆ ਪਿੰਡ ਦੇ ਸੇਵਾ ਕਰਨ ਦਾ। ਤੇ ਕੋਈ ਨਹੀਂ, ਆਪਾਂ ਪਿੰਡ ਦੇ ਵਿਕਾਸ ਕਰਾਂਗੇ ਸਾਰੇ ਜਿੰਨੇ ਵੀ ਹੋਣਗੇ। ਧੰਨਵਾਦ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਹੁਣ ਪੂਰੇ ਕਰਾਏ ਜਾਣੇ?
ਪਿੰਡ ਦੇ ਕੰਮ ਤੇ ਬਹੁਤ ਹੀ ਆ ਵੈਸੇ ਕਰਾਉਣ ਵਾਲੇ, ਤੇ ਬਾਕੀ ਚਲੋ ਹੁਣ ਵੇਖਦੇ ਆ, ਸਰਕਾਰ ਕੁਝ ਸਾਨੂੰ ਦਿੰਦੀ ਆ ਤੇ ਅਸੀਂ ਕਰਾਂਗੇ। ਪੰਜ ਚਾਰ ਗਲੀਆਂ ਬਣਨ ਵਾਲੀਆਂ ਵਾ, ਉਹਨਾਂ ਦਾ ਡਿਆ ਵਾ ਕੁਝ ਪੰਜ ਲੱਖ ਰੁਪਈਆ ਸਾਨੂੰ ਰੰਗੜੇ ਬਾਜ਼ਾਰ ਚੋਂ ਸੇਖੋਂ ਸਾਹਿਬ ਨੇ ਦਿੱਤਾ ਵਾ। ਤੇ ਹੋਰ ਉਹਨਾਂ ਅਗਾੜੀ ਬੇਨਤੀ ਕਰਦੇ ਆ ਵੀ ਦੋ ਸਾਡੇ ਪਿੰਡ ਦੇ ਵਿਕਾਸ ਜੇ ਕੰਮ ਰੁਕੇ ਆ, ਅਧੂਰੇ ਆ, ਤੇ ਅਸੀਂ ਕਰਾਈਏ।
ਉਹ ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ। ਪਿੰਡ ਦੇ ਅੰਦਰ ਐਂਟਰ ਕਰੀਏ, ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਹੈ, ਕੈਮਰੇ ਲੱਗੇ ਹੁੰਦੇ ਨੇ, ਸੋ ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸੁੱਖ ਸਹੂਲਤ ਹੈਗੀ?
ਹਾਂਜੀ, ਇਹ ਤੇ ਵੈਸੇ ਸਾਰੇ ਵੀ ਚਲੋ ਪਿੰਡ ਦੇ ਜਿੰਨੇ ਵੀ ਸਾਡੇ ਮਤਲਬ ਮੇਰੇ ਮੁੱਖ ਆ, ਮੇਰੀ ਪੰਚਾਇਤ ਜਿੰਨੀ ਵੀ ਆ, ਆਂਦੀ ਆ ਵੀ ਸਾਡੇ ਪਿੰਡ 'ਚ ਵੀ ਲਾਈਟਾਂ ਲੱਗਣ ਤੇ ਕੈਮਰੇ ਲੱਗਣ। ਤੇ ਪਿੰਡ ਦੀ ਇੱਕ ਸੋਚ ਆ, ਚਲੋ ਇੱਕ ਨਾਂ ਉੱਚਾ ਹੁੰਦਾ ਵੀ ਸਰਪੰਚ ਬਣਿਆ, ਪਿੰਡ ਦੀ ਪੰਚਾਇਤ ਵਾ, ਵਧੀਆ ਕੰਮ ਹੋਏ ਆ। ਪਰ ਹੁਣ ਇਹ ਜਿਹੜੇ ਕੰਮ ਆ, ਇਹ ਤੇ ਹੁਣ ਸਰਕਾਰ ਤੇ ਹੀ ਆ ਨਾ, ਸਰਕਾਰ ਕੋਲ ਪਿੰਡ ਨੂੰ ਦਊਂਗੇ ਤੇ ਪਿੰਡ ਦੇ ਕੰਮ ਹੋਣੇ, ਸਰਪੰਚ ਨੇ ਆਪਣੇ ਕੋਲ ਤਾਂ ਲਾਉਣੇ ਹੀ ਨਹੀਂਗੇ। ਤੇ ਚਲੋ ਪਹਿਲੋਂ ਕੁਝ ਥੋੜੇ ਜਿਹੇ ਦਿੱਤੇ ਆ ਉੱਥੇ ਗਰਾਊਂਡ ਦੇ ਵਿੱਚ ਲਾਏ ਆ ਭੰਗੂੜੇ ਭੰਗਾੜੇ ਜੇ। ਤੇ ਅਸੀਂ ਹੁਣ ਸਰਕਾਰ ਅਗਾੜੀ ਬੇਨਤੀ ਕਰਦੇ ਆ, ਆਮ ਆਦਮੀ ਪਾਰਟੀ ਅਗਾੜੀ, ਸੇਖਵਾਂ ਸਾਹਿਬ ਅਗਾੜੀ, ਕਿ ਸਾਨੂੰ ਫੰਡ ਦੇਣ ਪਿੰਡਾਂ ਦੇ, ਸਾਡੇ ਪਿੰਡ ਦੇ ਜਿਹੜੇ ਉਹ ਅਧੂਰੇ ਕੰਮ ਵਾ। ਬਹੁਤ ਲੋਕਾਂ ਦੀ ਮਤਲਬ ਸੋਚ ਵਾ ਵੀ ਸਾਡੇ ਪਿੰਡ ਤੇ ਲਾਈਟਾਂ ਲੱਗਣੀਆਂ ਚਾਹੀਦੀਆਂ, ਕੈਮਰੇ ਲੱਗਣੇ ਚਾਹੀਦੇ ਆ। ਤੇ ਉਹ ਨਾ ਅਜੇ ਵੀ ਮਨ ਦੀਆਂ ਮਨ 'ਚ ਹੀ ਰਹਿ ਜਾਣ। ਜੇ ਹੋਣਗੇ ਤੇ ਪਿੰਡ ਦਾ ਅਗਾੜੀ ਲੋਕਾਂ ਦਾ ਵੀ ਜੋਸ਼ ਜੋਸ਼ ਵੇਖਣਗੇ ਤੇ ਕੰਮ ਨਾਲ ਹੀ ਵੋਟਾਂ ਵਾ ਅਗਾੜੀ।
ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਨੇ ਰਾਸ਼ਨ ਕਾਰਡ ਨਹੀਂ ਹੁੰਦਾ, ਗਰੀਬ ਤੀਕਾਂ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਮੱਸਿਆ ਹੈਗੀ?
ਦੇਖੋ ਜੀ, ਹੈ ਤੇ ਬਹੁਤ ਜ਼ਿਆਦੀ ਆ। ਮਸੀਹ ਭਾਈਚਾਰੇ ਗਰੀਬ ਜਿਹੜੇ ਆ, ਉਹਨਾਂ ਦੇ ਰਾਸ਼ਨ ਕਾਰਡ ਬਣਨ ਵਾਲੇ ਆ, ਯੋਗ ਵਾ। ਡੀਪੂ ਹੋਲਡਰ ਨੂੰ ਜਦੋਂ ਅਸੀਂ ਆਖੀਦਾ ਵਾ ਵੀ ਮਤਲਬ ਇਹਨਾਂ ਦੀ ਕਾਰਡ ਬਣਾਓ ਵੀ ਦੱਸੋ ਕੁਝ, ਉਹ ਕਹਿੰਦੇ ਆ ਵੀ ਸਾਈਡ ਬੰਦ ਵਾ। ਤੇ ਸਾਈਡ ਆਖੋ ਸੇਖਵਾਂ ਸਾਹਿਬ ਨੂੰ ਕਹੋ ਜਾਂ ਸਰਕਾਰ ਨੂੰ ਕਹੋ ਸਾਈਡ ਖੋਲੇ ਤੇ ਆਪਾਂ ਕਾਰਡ ਬਣਾ ਦਿੰਦੇ ਆ। ਦੇਖੋ, ਇਹ ਤੇ ਹੁਣ ਸਰਕਾਰ ਤੇ ਡਿਪੈਂਡ ਵਾ ਵੀ ਇਹਨਾਂ ਨੂੰ ਥੋੜਾ ਜਿਹਾ ਮ- ਦੇਣ ਖੋਲਣ ਤੇ ਰਾਸ਼ਨ ਕਾਰਡ ਬਣਨ, ਕਿਉਂਕਿ ਗਰੀਬ ਜਨਤਾ ਵੀ ਚਲੋ ਕੁਝ ਉਹਨਾਂ ਨੂੰ ਮਿਲੇ।
ਹੂੰ ਹੂੰ ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਨਹੀਂ, ਹੈ ਤੇ ਜ਼ਰੂਰ ਵਾ, ਕਿਉਂਕਿ ਸਕੂਲ ਵੀ ਮੇਰੇ ਪਿੰਡ ਦੇ ਵਿੱਚ ਪੰਜਵੀਂ ਤੱਕ ਵਾ। ਚਲੋ ਜਿੰਨੇ ਸਰਪੰਚ ਬਣੇ ਆ ਉਹਨਾਂ ਨੇ ਤੇ ਇਹੋ ਹੀ ਚਲੋ ਖਿੱਚ ਧੂਈ ਪਈ ਲੋਕਾਂ ਨੂੰ। ਇਹ ਨਹੀਂ ਕਿਹਾ ਵੀ ਸਾਡੇ ਪਿੰਡ ਦੇ ਵਿੱਚ ਸਕੂਲ ਥੋੜਾ ਵੱਡਾ ਹੋ ਜੇ, ਜਿਹੜੇ ਬਾਹਰ ਬੱਚੇ ਜਾਂਦੇ ਆ ਇੱਥੇ ਪੜ੍ਹਨ।
ਹੂੰ ਹੂੰ
ਉਹਨਾਂ ਦੇ ਵਿੱਚੋਂ ਪ੍ਰਿੰਸੀਪਲ ਨੇ ਇੱਕ ਦਿਨ ਦੋ ਵਾਰੀ ਕਿਹਾ ਵਾ ਵੀ ਸਾਡੇ ਉਹ ਬੱਚੇ ਜਦੋਂ ਜਾਈਦਾ ਨਾ ਤੇ ਅੰਦਰ ਮਿੱਟੀ ਲੱਗਦੀ ਪੈਰਾਂ ਨੂੰ, ਤੇ ਸਾਨੂੰ ਨਾ ਥੋੜੀ ਜਿਹੀ ਸਿੱਧੀ ਸਿੱਧੀ ਟਾਇਲਟ ਲਵਾਈ ਜਾਵੇ।
ਹੂੰ ਹੂੰ
ਤੇ ਚਲੋ ਅਸੀਂ ਤੇ ਕਹਿੰਦੇ ਆ ਵੀ ਚਲੋ ਸੇਖਵਾਂ ਸਾਹਿਬ ਗਾੜੀ ਬੇਨਤੀ ਕਰਾਂਗੇ, ਕਿਤੇ ਬਹੂੰਗਾ ਟਾਈਮ ਕੱਢ ਕੇ ਸਾਡੇ ਕੋਲ ਵੀ ਸੇਖਵਾਂ ਸਾਹਿਬ ਸਾਡੇ ਮਤਲਬ ਪਿੰਡ ਨੂੰ ਥੋੜਾ ਜਿਹਾ ਦਓ ਗ੍ਰਾਂਟ ਤੇ ਮੈਂ ਸਕੂਲ ਦਾ ਵੀ ਥੋੜਾ ਜਿਹਾ ਕਰਵਾ ਦਾਂ।
ਹੂੰ
ਇਹ ਆ ਵੀ ਉਹਨਾਂ ਨੂੰ ਹੁਣ ਜਦੋਂ ਕਿਤੇ ਆਉਂਦੇ ਬਹਿੰਦੇ ਆ ਤੇ ਉਹ ਇੰਨੀ ਗੱਲ ਨਹੀਂ ਸਾਡੇ ਕੋਲ ਇੰਨੀ ਕੁ ਹੋਈ, ਜ਼ਿਆਦਾ ਉਹ ਵੀ ਭੱਜ ਨੱਸ ਜਾਂ ਫੜ ਲਓ ਫੜ ਲਓ ਜੀ ਆ। ਤੇ ਚਲੋ ਕਿਤੇ ਬਹਿਨੇ ਸੇਖਵਾਂ ਸਾਹਿਬ ਕੋਲ ਲੈਨੇ ਟਾਈਮ ਆਪਾਂ ਤੇ ਕਹਿ ਕੇ ਤੇ ਉਹ ਲਵਾਂਗੇ, ਕਹਿੰਦੇ ਸੀ ਵੀ ਦਵਾਂਗੇ ਉਦਾਂ।
ਪਰ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਦੇਖੋ ਜੀ, ਨੌਜਵਾਨਾਂ ਦੀ ਵੀ ਸੋਚ ਵਾ ਵੀ ਸਾਨੂੰ ਕਲੱਬ ਦਾ ਸਮਾਨ ਦਿੱਤਾ ਜਾਵੇ, ਤੇ ਚਲੋ ਇਹਨਾਂ ਨੇ ਬਣਾਇਆ ਤੇ ਹੈਗਾ ਵਾ ਵੀ ਪੰਜ ਪੰਜ ਲੱਖ ਰੁਪਈਆ ਦਵਾਂਗੇ, ਜਿਹੜੇ ਬੜਾ ਪ੍ਰਧਾਨ ਬਣਾਏ ਉਹ ਆਪਣੇ ਆਪ ਹੀ ਲੈਣਗੇ।
ਹੂੰ
ਭਗਵੰਤ ਮਾਨ ਸਾਹਿਬ ਨੇ ਕਿਹਾ ਵਾ ਵੀ ਆਪ ਸਮਾਨ ਲੈਣਗੇ।
ਹੂੰ
ਤੇ ਚਲੋ ਵੀ ਉਹ ਤੇ ਅਜੇ ਮਤਲਬ ਕਿਹਾ ਹੀ ਆ, ਦਿੱਤਾ ਤੇ ਕੁਛ ਨਹੀਂਗਾ। ਤੇ ਗਰਾਊਂਡ ਸਾਨੂੰ ਛਡਾਈ ਆ ਤੇ ਉਹਦੇ 'ਚ ਵੀ ਇਦਾਂ ਹੀ ਪਈ ਹੈ ਗਰਾਊਂਡ ਅਜੇ। ਤੇ ਵੀਡੀਓ ਸਾਹਿਬ ਵੀ ਆਏ, ਕਹਿੰਦੇ ਵੀ ਆਪਾਂ ਤੁਹਾਨੂੰ ਦਵਾਂਗੇ, ਚਾਰ ਦੀਵਾਰੀ ਵਾਲਾਂਗੇ, ਨਲਕਾ ਲਾਵਾਂਗੇ। ਤੇ ਬੱਚੇ ਉਦਾਂ ਬਹੁਤ ਨੌਜਵਾਨ ਆਪਣੇ ਵੀ ਜੋਸ਼ ਨਾਲ ਉੱਥੇ ਜਾਂਦੇ ਖੇਡਣ, ਛੋਟੇ ਬੱਚੇ ਵੀ ਜਾਂਦੇ ਆ। ਸਾਡਾ ਵੀ ਮਨ ਖਬਰ ਨਾਲ ਉੱਚਾ ਹੁੰਦਾ ਵੀ ਅਸੀਂ ਵਾਕਿਆ ਜੇ ਕੀਤਾ ਤੇ ਨਿਆਣੇ ਕਿਸੇ ਦੇ ਖੇਡਣ ਡਏ ਆ।
ਹੂੰ
ਤੇ ਸਰਕਾਰ ਨੂੰ ਚਾਹੀਦੀ ਆ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਜੋ ਵੀ ਇਹਦਾ ਉਪਰਾਲਾ ਕਰਨ, ਦੇਣ ਪੈਸੇ ਤੇ ਗਰਾਊਂਡਾਂ ਵਰੀਏ, ਬੱਚਿਆਂ ਨੂੰ ਜਿੰਮ ਦਾ ਸਮਾਨ ਦੇਣ, ਬੱਚੇ ਖੇਡਣ, ਨਸ਼ਿਆਂ ਤੋਂ ਬਚਣ। ਤੇ ਇਹ ਤੇ ਸਰਕਾਰ ਤੇ ਡਿਪੈਂਡ ਆ, ਸਰਕਾਰ ਦਊ ਤੇ ਨਸ਼ਿਆਂ ਬਾਰੇ ਬੱਚੇ ਬਚਣਗੇ।
ਹੂੰ ਜੀ। ਮਤਲਬ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਤੇ ਕਿਵੇਂ ਦੇਖਦੇ ਹੋ?
ਦੇਖੋ ਜੀ, ਸਰਪੰਚ ਦੀ ਜ਼ਿੰਮੇਵਾਰੀ ਇਹ ਹੁੰਦੀ ਆ ਵੀ ਇੱਕ ਪੱਖ ਨਾ ਚੱਲੇ, ਇਹ ਨਾ ਕਵੇ ਵੀ ਯਾਰ ਉਹ ਮੇਰੀ ਪਾਰਟੀ ਦਾ ਤੇ ਮੇਰੀ ਪਾਰਟੀ ਦਾ। ਸਾਡੀ ਤਾਂ ਸੋਚ ਇਹੋ ਹੁੰਦੀ ਆ ਵੀ ਸੱਚ ਨੂੰ ਸੱਚ ਕਹਿਣਾ। ਚਲੋ ਜੇ ਆਪਣੀ ਪਾਰਟੀ ਦਾ ਬੰਦਾ ਵਾ, ਜ਼ਿਆਦਾ ਇਹ ਨਹੀਂ ਕਹਿਣਾ ਵੀ ਯਾਰ ਮੇਰਾ ਤੇ ਉਹ ਕਾਂਗਰਸੀ ਅਕਾਲੀ ਦਲ ਵਾ। ਮੇਰੇ 'ਚ ਤੇ ਇਹ ਨਹੀਂ ਹੈਗਾ, ਮੈਂ ਤੇ ਕਰਦਾ ਵਾਂ ਸੱਚੀ ਗੱਲ। ਚਲੋ ਲੱਗਦੀ ਵਾ ਤੇ ਇਹੋ ਆਖੀਦਾ ਜੇ ਕੋਈ ਦੋਵਾਂ ਘਰਾਂ 'ਚ ਝਗੜਾ ਆ ਨਾ, ਤੈਨੂੰ ਬਹਿ ਕੇ ਤੇ ਉਹਨੂੰ ਨਿਬੇੜਿਆ ਜਾਵੇ।
ਉਹਦੇ
ਆਪਾਂ ਭੱਜ ਨੱਸ ਨਾ ਕਰੀਏ, ਜੇ ਆਪਾਂ ਪਰਚੋ ਪਰਚੀ ਜਾਵਾਂਗੇ ਕਿ ਇਹਨੂੰ ਸੱਟ ਲੱਗੂਗੀ, ਹੁਣਾ ਫੇਰ ਵੀ ਰਾਜੀ ਨਾਮਾ ਹੀ ਆ, ਤੇ ਪੈਸੇ ਲੱਗ ਕੇ ਹੋਣਾ ਠਾਣਾ ਠਾਣੀ ਤੇ ਉਹਨੂੰ ਬਹਿ ਕੇ ਗੱਲ ਹੋ ਜੇ ਤਾਂ ਸਾਰਿਆਂ ਵਧੀਆ ਵਾ।
ਇਹਦੇ ਉਹਦੇ
ਦੇਖੋ ਜੀ, ਇਹਦੇ 'ਚ ਤੇ ਇਹ ਆ ਵੀ ਇੱਕ ਸਮਾਂ ਵੀ ਬਚ ਜਾਂਦਾ ਵਾ, ਪਿੰਡ ਦੇ ਵੀ ਜਿਹੜੇ ਬੰਦੇ ਕਦੀ ਟਾਈਮ ਭੰਨ ਕੇ ਜਾਂਦੇ ਆ, ਦੂਜਾ ਉਹਨਾਂ ਦਾ ਪੈਸਾ ਬਚ ਜਾਂਦਾ ਵਾ, ਤੇ ਆਪਣੇ ਪਿੰਡ ਦਾ ਵੀ ਨਾਲੇ ਨਾਮ ਹੈ, ਸਰਪੰਚ ਨੇ ਪਿੰਡ ਦਾ ਪਿੰਡ ਕੀਤਾ।
ਸੋ ਪਿੱਛੇ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਮੇਰੇ ਪਿੰਡ ਦੇ ਵਿੱਚ ਕੁਝ ਪਹਿਲੋਂ ਘਰ ਆਏ ਸੀਗੇ, ਪੰਜ ਆਏ, ਉਹਨਾਂ 'ਚ ਦੋਵਾਂ ਦੇ ਹੋਏ ਸੀਗੇ।
ਹੂੰ
ਉਹਨਾਂ ਦੇ ਵਿੱਚੋਂ ਮੁੜ ਕੇ ਤਿੰਨਾਂ ਕੋਠਿਆਂ ਦੇ ਤੇ ਮੈਂ ਆਪ ਕੰਮ ਕਰਵਾਏ ਆ ਦੁਬਾਰਾ।
ਹੂੰ
ਤੇ ਉਹਨਾਂ 'ਚ ਹੁਣ ਤਿੰਨ ਨਵੇਂ ਆਏ ਆ ਜਿਹੜੇ ਹੁਣ ਦੋਹਰੇ ਆ, ਮਤਲਬ ਢੱਠਿਆਂ ਕੋਠਿਆਂ 'ਚ ਆਏ ਆ, ਤਿੰਨਾਂ ਦੇ ਨਾਂ ਆ ਗਏ ਆ, ਮਤਲਬ ਪੈਸੇ ਨਹੀਂ ਅਜੇ ਆਏ, ਕੁਝ ਭਰ ਕੇ ਤੇ ਵਾਹਵਾ ਹੀ ਦਿੱਤੇ ਬੰਦਿਆਂ ਦੇ। ਵੇਖੋ ਹੁਣ ਕਦੋਂ ਪੈਸੇ ਪੈਂਦੇ ਆ, ਸਰਕਾਰ ਪਾਉਂਦੀ ਆ ਤੇ ਉਹਨਾਂ ਦਾ ਆਪਾਂ ਕੰਮ ਕਰਾਵਾਂਗੇ।
ਜੀ, ਉਹ ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਕੰਮ ਤੇ ਅਸੀਂ ਬਹੁਤ ਸੋਚੇ ਕਰਨ ਵਾਸਤੇ। ਇੱਕ ਤੇ ਮੇਰੇ ਮਨ ਦੇ ਵਿੱਚ ਹੀ ਵੀ ਗਰਾਊਂਡ ਬਣਾਉਣ ਤੇ ਸਾਡੇ ਬੱਚੇ ਖੇਡਣ ਤੇ ਨਸ਼ਿਆਂ ਤੋਂ ਬਚਣ। ਦੂਜਾ ਇਹ ਆ ਵੀ ਚਲੋ ਪਿੰਡ 'ਚ ਲਾਈਟਾਂ ਲੂਟਾਂ ਲੱਗਣੀਆਂ ਚਾਹੀਦੀਆਂ ਵਾ, ਉਹ ਵੀ ਮਨ ਦੇ ਵਿੱਚ ਰੀਝ ਸੀ ਵੀ ਸਰਕਾਰ ਦਵੇ ਪੈਸੇ ਤੇ ਆਪਾਂ ਲਾਈਟਾਂ ਲਵਾਈਏ। ਕੁਝ ਕੰਮ ਮੈਂ ਕਰਵਾਏ ਆ ਪਲਾਟਾਂ ਦੇ ਵਿੱਚ। ਮਸੀਹ ਭਾਈਚਾਰੇ ਦਾ ਬਹੁਤ ਮੰਦਾ ਹਾਲ ਸੀ, ਕੋਈ ਵੀ ਬੰਦਾ ਜਿਹੜਾ ਹੈ ਇੱਕ ਵੋਟਾਂ ਦੇ ਮਗਰ ਹੀ ਭੱਜਾ ਵਾ ਵੀ ਵੋਟਾਂ ਵਾ ਤੇ ਸਾਨੂੰ ਵੋਟਾਂ ਚਾਹੀਦੀਆਂ, ਉੱਥੇ ਵੋਟਾਂ ਘੱਟ ਵਾ।
ਹੂੰ।
ਆਪਾਂ ਇਹ ਚੀਜ਼ ਨਹੀਂ ਵੇਖੀ, ਆਪਾਂ ਜੋ ਕਿਹਾ ਸੀ ਉਹ ਕੀਤਾ ਵਾ ਤੇ ਕੰਮ ਕਰਾਏ ਆ, ਤੇ ਉਹ ਵੀ ਲੋਕ ਯਾਦ ਕਰਦੇ ਆ ਵੀ ਵਾਕਿਆ ਸਾਡੇ 'ਚ ਵਿਚਰਿਆ ਵਾ।
ਹੂੰ। ਹੂੰ।
ਬਾਕੀ ਨਲਕੇ ਹੀ ਤਿੰਨ ਵੱਡੇ ਆਏ, ਕੋਈ ਵਿਤਕਰਾ ਨਹੀਂ ਪਾਇਆ। ਇੱਕ ਮੈਂ ਇੱਧਰ ਚੜ੍ਹਦੀ ਪੱਤੀ ਗੁਰੂ ਘਰ ਚ ਲਵਾਇਆ, ਇੱਕ ਮੈਂ ਮਸੀਹ ਭਾਈਚਾਰਾਂ ਦੇ ਲਵਾਇਆ, ਇੱਕ ਮੈਂ ਰੋਡ ਦੇ ਉੱਤੇ ਗੁਰਦੁਆਰੇ ਸਾਹਿਬ ਗਾੜੀ ਲਵਾਇਆ। ਮੈਂ ਆਪਣੇ ਘਰ ਗਾੜੀ ਨਹੀਂ ਲਵਾਇਆ ਵੀ ਮੈਂ ਮੈਂ ਨਹੀਂ ਆਪਣੇ ਆਪ ਨੂੰ ਕਹਿੰਦਾ, ਮੈਂ ਤੇ ਕਿ ਸਰਪੰਚ ਚੌਂਕੀਦਾਰ ਬਣ ਕੇ ਕੰਮ ਕਰਨ ਡਿਆ ਇਹਨਾਂ ਦਾ, ਵੀ ਪਿੰਡ 'ਚ ਮੈਨੂੰ ਇਹ ਨਾ ਕਹੇ ਜੇ ਮੈਨੂੰ ਮਾਣ ਬਖਸ਼ਿਆ ਵਾ ਤੇ ਇਹ ਮੈਂ ਮੈਂ ਮੇਰੇ 'ਚ ਹੈ ਨਹੀਂ ਗੀ। ਬਾਕੀ ਚਲੋ ਕੰਮ ਹੋਰ ਵੀ ਸੋਚੇ ਅਸੀਂ, ਕੁਝ ਤਿੰਨ ਮੇਰੀਆਂ ਗਲੀਆਂ ਪਿੰਡ ਦੀਆਂ ਬਣਨ ਵਾਲੀਆਂ ਬਹੁਤ ਹੀ ਪੁਰਾਣੀਆਂ ਵਾ, ਤੇ ਉਹ ਤਿੰਨਾਂ ਬਾਰੇ ਸੇਖਵਾਂ ਸਾਹਿਬ ਗਾੜੀ ਵੀ ਬੇਨਤੀ ਕੀਤੀ ਆ, ਹੁਣ ਵੀ ਮੈਂ ਜਾਣਾ ਵਾ ਕਿਸੇ ਦਿਨ ਉਹਨਾਂ ਕੋਲ। ਇੱਕ ਤੇ ਵਿਚਕਾਏ ਆ ਆਪਣੇ ਮੁਖਵਿੰਦਰ ਸਿੰਘ ਦੇ ਘਰ ਲਾਗੇ ਆ, ਇੱਕ ਫੌਜੀ ਸਤਨਾਮ ਸਿੰਘ ਦੀ ਗਲੀ ਬਣਨ ਵਾਲੀ ਆ, ਕੁਝ ਦੋ ਕੁ ਹੋਰ ਕੰਮ ਇਦਾਂ ਦੇ ਆ, ਤੇ ਚਲੋ ਹੌਲੀ ਹੌਲੀ ਕਰਕੇ ਕਰਾਵਾਂਗੇ, ਤੁਰੇ ਆ। ਬਾਕੀ ਸਾਨੂੰ ਸਾਥ ਚਾਹੀਦਾ ਸਰਕਾਰ ਦਾ ਵੀ, ਤੇ ਸੋਚ ਸਾਡੀ ਇਹੋ ਹੀ ਆ ਵੀ ਕਰਾਵਾਂਗੇ ਕੰਮ।
ਸੋ ਅ, ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਵੇਖੋ ਜੀ, ਸਾਨੂੰ ਲੋਕਾਂ ਨੇ ਬਹੁਤ ਜ਼ਿਆਦਾ ਮਾਣ ਬਖਸ਼ਿਆ ਵਾ, ਤੇ ਸਾਡੀ ਸੋਚ ਇਹ ਆ ਵੀ ਆਪਾਂ ਲੋਕਾਂ ਦੀ ਸੋਚ ਤੇ ਉਤਰੀਏ, ਜਿਹੜਾ ਸਾਨੂੰ ਮਾਣ ਬਖਸ਼ਿਆ ਵਾ ਅਸੀਂ ਉਹ ਕੰਮ ਕਰੀਏ। ਤੇ ਸਾਡੇ ਦਾਦਿਆਂ ਪੜਦਾਦਿਆਂ ਨੇ ਕੰਮ ਕੀਤੇ ਆ ਤੇ ਲੋਕ ਯਾਦ ਕਰਦੇ ਸਾਡੇ ਦਾਦੇ ਨੂੰ ਵੀ ਉਹ ਗੁਰਬਖਸ਼ ਸਿੰਘ ਨੇ ਮੇੜ ਤੇ ਨਹੀਂ ਪਾਈ। ਤੇ ਮੇਰੀ ਵੀ ਸੋਚ ਇਹੋ ਹੀ ਆ, ਚਲੋ ਮੇਰੇ ਜੋਗਿੰਦਰ ਸਿੰਘ ਚਾਚਾ ਜੀ ਨੇ ਕੰਮ ਕੀਤੇ ਆ, ਤੇ ਚਲੋ ਮੈਂ ਉਹਨਾਂ ਦਾ ਗਾੜੀ ਭਤੀਆ ਵਾਂ, ਮੇਰੇ ਦਾਦੇ ਨੇ ਵੀ ਕੰਮ ਕੀਤੇ ਸਰਪੰਚੀ ਦੇ। ਤੇ ਮੇਰੀ ਸੋਚ ਇਹੋ ਆ ਵੀ ਚਲੋ ਜਿੰਨੇ ਮੇਰੇ ਵਰਕਰ ਮੇਰੇ ਨਾਲ ਲੱਗੇ ਆ, ਮੇਰੇ ਬਜ਼ੁਰਗ ਵੀ ਆ ਨਾਲ, ਮੇਰੇ ਚਾਚੇ ਵੀ ਆ, ਕੋਈ ਇਦਾਂ ਦੇ ਲਾ ਲਓ ਵੱਡੇ ਨਿੱਕੇ ਵੀ ਆ, ਬਹੁਤ ਮੇਰਾ ਸਾਥ ਦਿੱਤਾ ਉਹਨਾਂ ਨੇ ਵੀ, ਉਹਨਾਂ ਦਾ ਮੈਂ ਧੰਨਵਾਦ ਕਰਦਾ ਵਾਂ। ਤੇ ਬਾਕੀ ਮੇਰੀ ਸੋਚ ਇਹ ਆ ਵੀ ਮੈਂ ਪਿੰਡ ਦੇ ਕੰਮ ਕਰਾਂ ਜਿਹਦੇ 'ਚ ਕੱਲ੍ਹ ਨੂੰ ਮੇਰੇ ਦਾਦਿਆਂ ਦਾ ਨਾਂ ਨਾ ਬਦਨਾਮ ਹੋਵੇ, ਉਹਨਾਂ ਦੀ ਲੀਹ ਤੇ ਚੱਲਿਆ ਤੇ ਉਹਨਾਂ ਦੀ ਲੀਹ ਤੇ ਉਤਰਾਂ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।